ਹੈਲੋ ਜੀ, welcome to my new vlog. ਹਾਂਜੀ, ਤੁਹਾਡਾ ਮੇਰੀ ਨਵੀਂ ਵੀਡੀਓ ਸਵਾਗਤ ਹੈ ਜੀ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ, ਖੁਸ਼ਹਾਲ ਹੋਵੋਗੇ। ਹਾਂਜੀ ਫਰੈਂਡਸ, ਅੱਜ ਆਪਾਂ ਕੋਈ ਕਟਿੰਗ ਦੀ ਵੀਡੀਓ ਨਹੀਂ ਬਣਾਈ ਹੈ ਤੇ ਆਪਾਂ ਅੱਜ ਬਣਾਉਣੀ ਹੈ ਜੀ ਘਰ ਦੇ ਕੰਮ ਕਰਨ ਦੀ ਵੀਡੀਓ। ਤੇ ਆਪਣੇ ਹੈਗਾ ਜੀ ਕੱਲ੍ਹ ਨੂੰ ਸੁਖਮਨੀ ਸਾਹਿਬ ਦਾ ਪਾਠ ਹੈ ਤੇ ਤਾਂ ਕਰਕੇ ਅੱਜ ਆਪਾਂ ਕਰੀਏ ਨੇ ਸਫਾਈਆਂ ਤੇ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣੇ ਆ ਜੀ ਆਪਣੇ ਕਿੰਨਾ ਖਲਾਰਾ ਖਿਲਰਿਆ ਪਿਆ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ, ਹਾਂਜੀ, ਜੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹਾਂਜੀ ਫਰੈਂਡਸ, ਹੁਣ ਇਸੇ ਚੈਨਲ ਤੇ ਵਲੌਗ ਵੀ ਆਇਆ ਕਰਨਗੇ, ਨਾਲ ਨਾਲ ਹੀ ਨਾਲ ਹੀ ਕਟਿੰਗ ਤੇ ਸਟਿਚਿੰਗ ਦੀ ਵੀਡੀਓ ਆਇਆ ਕਰਨੀ ਆ। ਤੇ ਬੈਕ ਕੈਮਰਾ ਕਰਕੇ ਤੁਹਾਨੂੰ ਦਿਖਾਉਣੀ ਆਪਣੇ ਕਿੰਨਾ ਖਲਾਰਾ। ਦੇਖੋ, ਆਹ ਬੈੱਡ ਜਿਹੜਾ ਪਿਆ, ਇਹ ਆਪਾਂ ਬੈੱਡ ਇੱਥੋਂ ਚੱਕਣਾ ਹੈਗਾ ਬਰਾਂਡੇ ਵਿੱਚੋਂ। ਤੁਹਾਨੂੰ ਮੈਂ ਦੂਰ ਦੀ ਲੋਕੇਸ਼ਨ ਦਿਖਾਉਣੀ ਹੈ ਆਪਣੇ ਕਿਵੇਂ ਹੈਗਾ। ਦੇਖੋ, ਇੱਥੇ ਹੈਗਾ ਆਪਣੇ ਬਰਾਂਡਾ, ਇੱਥੇ ਆਪਣੇ ਸੰਗਤ ਬੈਠੂਗੀ ਜੀ ਆ ਕੇ। ਤੇ ਇਹ ਬੈੱਡ ਆਪਾਂ ਚੁੱਕ ਕੇ ਕਰ ਦੇਣਾ ਪੇਟੀਆਂ ਵਾਲੇ ਕਮਰੇ 'ਚ। ਤੇ ਜਿਹੜਾ ਆਹ ਵਾਲਾ ਬੈੱਡ ਆ, ਇਹ ਵੀ ਇਹਨਾਂ 'ਚ ਵੀ ਆਪਾਂ ਇੱਕ ਬੈੱਡ ਚੁੱਕ ਦੇਣਾ ਇੱਥੋਂ ਤੇ ਇੱਕ ਦੂਜਾ ਬੈੱਡ ਵੀ ਪੇਟੀਆਂ ਵਾਲੇ ਕਮਰੇ 'ਚ ਕਰ ਦੇਣਾ। ਤੇ ਜਿਹੜਾ ਮਾੜਾ ਨਿੱਕਰ ਦੁੱਕੜ ਦਾ ਸਮਾਨ ਹੈ, ਇਹ ਸਾਰਾ ਆਪਾਂ ਚੁੱਕ ਦੇਣਾ ਹੈ। ਆਪਣੇ ਬਹੁਤ ਖਲਾਰਾ ਖਿਲਰਿਆ ਪਿਆ ਘਰੇ ਹੁਣ। ਤੇ ਜਿਹੜੀਆਂ ਮਸ਼ੀਨਾਂ ਸੀਗੀਆਂ ਆਪਣੀਆਂ ਸਿਲਾਈ ਵਾਲੀਆਂ, ਉਹ ਆਪਾਂ ਲਾਤੀਆਂ ਇਸ ਕਮਰੇ 'ਚ। ਉਹ ਸਿਲਾਈ ਵਾਲੀ ਮਸ਼ੀਨ ਹੈਗੀ, ਵਰਕ ਵਾਲੀ ਮਸ਼ੀਨ। ਤੇ ਸਿਲੰਡਰ ਆਪਾਂ ਭਰਾਉਣੇ ਆ ਅੱਜ। ਤੇ ਗੱਦਾ ਵੀ ਇੱਥੇ ਰੱਖਤੇ, ਦੋਨੇ ਗੱਦੇ ਆਪਾਂ ਇੱਥੇ ਰੱਖਤੇ। ਇਸ ਕਮਰੇ 'ਚ ਆਪਾਂ ਕਾਫੀ ਸਮਾਨ ਰੱਖਤਾ। ਆਪਾਂ ਬਸ ਜੀ ਇੱਕ ਆਹ ਵਾਲਾ ਕਮਰਾ ਬੈੱਡ ਵਾਲਾ ਤੇ ਇਹ ਬਰਾਂਡਾ, ਇਹ ਦੋਵਾਂ ਬਿਲਕੁਲ ਵਿਹਲੇ ਕਰ ਲੈਣੇ ਆ। ਤੇ ਹੁਣ ਇਹ ਤੋਂ ਬਾਅਦ ਪੇਟੀ ਆਊਗੀ, ਗਦੈਲੇ ਵਗੈਰਾ ਕੱਢਣੇ ਆ ਜੀ ਪੇਟੀ ਦੇ ਵਿੱਚੋਂ। ਤੇ ਥੋੜਾ ਮੋਟਾ ਜਿਹੜਾ ਕੰਮ ਹੋਰ ਹੈ, ਸਬਜ਼ੀ ਮੈਂ ਧਰਤੀ ਆ। ਕੱਲੀ ਤੋਂ ਮੈਥੋਂ ਬੈੱਡ ਬੁੱਡ ਚੱਕਿਆ ਨਹੀਂ ਜਾਂਦਾ ਗਾ ਤੇ ਮੈਂ ਕਿਹਾ ਚੱਲ ਗੁੱਡੀਆ ਆਊਗੀ, ਫੇਰ ਹੀ ਨਾਲ ਲਾ ਕੇ ਉਹਨੂੰ ਬੈੱਡ ਚੱਕ ਕੇ ਅੰਦਰ ਰੱਖਾਂਗੇ ਆਪਾਂ। ਸਬਜ਼ੀ ਆਪਾਂ ਧਰਤੀ ਹੈ ਜੀ, ਸਬਜ਼ੀ ਆਪਣੀ ਬਣੀ ਅੱਜ ਕੱਦੂ ਦੀ ਸਬਜ਼ੀ ਬਣਾਈ ਆਪਾਂ ਦੁੱਧ ਪਾ ਕੇ। ਆਪਾਂ ਆਪਾਂ ਪਾਵਾਂਗੇ ਦੁੱਧ ਜੀ ਹੁਣ। ਹਾਂਜੀ ਫਰੈਂਡ, ਜਿੰਨਾ ਤੁਸੀਂ ਮੇਰੀ ਕਟਿੰਗ ਤੇ ਸਟਿਚਿੰਗ ਦੀ ਵੀਡੀਓ ਨੂੰ ਪਿਆਰ ਦਿੱਤਾ, ਪਲੀਜ਼ ਇਸ ਵੀਡੀਓ ਨੂੰ ਵੀ ਮੈਨੂੰ ਇੰਨਾ ਹੀ ਪਿਆਰ ਦੇਣਾ। ਹਾਂਜੀ ਫਰੈਂਡਸ, ਆਪਾਂ ਖਲਾਰਾ ਖਲੂਰਾ ਚੁੱਕ ਲਈਏ ਜੀ ਤੇ ਆਪਾਂ ਨੈਕਸਟ ਵਲੌਗ ਬਣਾਵਾਂਗੇ। ਤੇ ਪਲੀਜ਼ ਤੁਸੀਂ ਮੇਰੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਤਾਂ ਜੋ ਮੈਂ ਕਟਿੰਗ ਤੇ ਸਟਿਚਿੰਗ ਦੇ ਨਾਲ ਨਾਲ ਵਲੌਗਿੰਗ ਦਾ ਚੈਨਲ ਵੀ ਨਾਲ ਹੀ ਚਲਾ ਸਕਾਂ। ਇਹਦੇ ਵਿੱਚ ਹੀ, ਇਸ ਚੈਨਲ ਦੇ ਵਿੱਚ ਹੀ ਮੈਂ ਵਲੌਗਿੰਗ ਦਾ ਚੈਨਲ ਚਲਾ ਲਵਾਂ। ਤੇ ਹਾਂਜੀ, ਆਪਾਂ ਸਾਰਾ ਖਲਾਰਾ ਚੁੱਕਦੇ ਹਾਂ ਹੁਣ ਤੇ ਆਪਾਂ ਇਹਦੀ ਵੀਡੀਓ ਇੱਕ ਅਲੱਗ ਤੋਂ ਬਣਾਵਾਂਗੇ ਜਦੋਂ ਆਪਾਂ ਘਰ ਦੀ ਸਾਰੀ ਇਹ ਸਫਾਈ ਕੀਤੀ। ਠੀਕ ਹੈ ਜੀ, ਚਲੋ ਜੀ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।